ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦੇ ਇਸ ਸਮੇਂ ਖੜੇ ਹਾਂ ਅਸੀਂ ਕੁਰਾਲੀ ਦੇ ਸਿਸਵਾਂ ਰੋਡ ਦੇ ਉੱਪਰ, ਜਿੱਥੇ ਰਾਤ ਤਕਰੀਬਨ 12 ਵਜੇ ਇੱਕ ਗੱਡੀ ਵੱਜੀ ਹੈ ਅਵਾਰਾ ਪਸ਼ੂ ਦੇ ਨਾਲ, ਅਵਾਰਾ ਸਾਂਢ ਦੇ ਨਾਲ, ਤੇ ਉਹਦਾ ਬੈਲੈਂਸ ਖਰਾਬ ਹੋਇਆ ਤੇ ਬੈਲੈਂਸ ਖਰਾਬ ਹੋਣ ਤੋਂ ਬਾਅਦ ਗੱਡੀ ਜਿਹੜੀ ਉਹ ਦੁਕਾਨ ਦੇ ਵਿੱਚ ਵੜ ਗਈ। ਜਿਹੜਾ ਬੰਦਾ ਦੁਕਾਨਦਾਰ ਹੈ ਭਾਈ ਸਾਹਿਬ, ਇਨਵਰਟਰਾਂ ਦਾ ਕੰਮ ਕਰਦੇ, ਉਹਦੀ ਜਿਹੜੀ ਦੁਕਾਨ ਕਿਰਾਏ ਤੇ ਲਈ ਹੋਈ ਹੈ, ਉਸ ਦੁਕਾਨ ਦੇ ਵਿੱਚ ਗੱਡੀ ਵੜ, ਗੱਡੀ ਦਾ ਪੂਰਾ ਨੁਕਸਾਨ ਹੋ ਚੁੱਕਿਆ। ਜਿਹੜਾ ਪਸ਼ੂ ਹੈ ਉਸ ਦੀ ਵੀ ਡੈਥ ਹੋ ਚੁੱਕੀ ਹੈ ਤੇ ਜਿਹੜੇ ਇਹਨਾਂ ਦੀ ਗੱਡੀ ਸੀਗੀ ਉਹ ਵੀ ਇਲਾਜ ਅਧੀਨ ਨੇ। ਤੇ ਸਾਡੇ ਨਾਲ ਭਾਈ ਸਾਹਿਬ ਨੇ ਜਿਨ੍ਹਾਂ ਦੀ ਦੁਕਾਨ ਦੇ ਵਿੱਚ ਇਹ ਗੱਡੀ ਵੱਜੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕੀ ਘਟਨਾ ਹੋਈ ਹੈ?
ਵੀਰੇ, ਮੈਨੂੰ ਤਾਂ ਸਵੇਰੇ ਫੋਨ ਆਇਆ ਜੀ ਵੀ ਤੁਹਾਡੀ ਦੁਕਾਨ ਦੇ ਇੱਥੇ ਬਾਹਰ ਗੱਡੀ ਵੱਜ ਗਈ, ਕੋਈ ਸਾਹਨ ਦੇ ਨਾਲ ਵੱਜੀ ਹੈ ਗੱਡੀ, ਸਾਹਨ ਵੀ ਇੱਧਰ ਮਰ ਗਿਆ ਪਿਆ ਨਾਲੇ। ਵੀਰ, ਮੈਂ ਤਾਂ ਯਾਰ ਕਿੰਨੀ ਵਾਰੀ ਕੰਪਲੇਂਟ ਲਿਖਵਾ ਲਈ ਯਾਰ, ਵੀ ਬਹੁਤ ਵਾਰੀ ਪੱਤਰਕਾਰ ਵੀਰਾਂ ਨੂੰ ਕਹਿ ਲਿਆ ਯਾਰ ਵੀ ਇੱਧਰ ਲਾ ਦਿਓ, ਵੀ ਸਾਹਨ ਬਹੁਤ ਘੁੰਮਦੇ ਆ। ਅਸੀਂ ਤਾਂ ਆਹ ਦੇਖੋ ਬਾਈ, ਕੰਡਾ ਤਾਰ ਰੋਜ਼ ਲਾ ਕੇ ਜਾਂਦੇ ਆ, ਸਾਡੇ ਤਾਂ ਉਰੇ ਗੋਹਾ ਹੀ ਗੋਹਾ ਕਰ ਜਾਂਦੇ, ਬੁਰਾ ਹਾਲ ਆ। ਬਾਕੀ ਅੱਜ ਆਹ ਘਟਨਾ ਵਾਪਰ ਗਈ ਹੈ, ਸਾਰਾ ਸਾਡਾ ਸ਼ਟਰ ਸ਼ੁਟਰ ਟੁੱਟ ਗਿਆ, ਉਹ ਅੰਦਰ ਗੱਡੀ ਵੜ ਗਈ ਹੈ ਸਾਰੀ ਵੱਜ ਕੇ ਨਾਲ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ ਜੀ?
ਨੁਕਸਾਨ ਤਾਂ ਵੀਰੇ ਹੁਣ ਜਦ ਆ ਕੇ ਪਤਾ ਲੱਗੂ ਫਿਰ ਤਾਂ ਦੇਖ, ਮਤਲਬ 10-12 ਹਜ਼ਾਰ ਦਾ ਘੱਟੋ ਘੱਟ ਨੁਕਸਾਨ ਹੋਇਆ ਹੀ ਹੋਊਗਾ ਬਾਈ। ਸ਼ਟਰ ਸ਼ੁਟਰ ਸਾਰਾ ਦੁਬਾਰੇ ਪਵਾਉਣਾ ਪਊਗਾ ਬਾਈ, ਸ਼ੀਸ਼ਾ ਸ਼ੂਸ਼ਾ ਟੁੱਟ ਗਿਆ ਅੰਦਰ ਜਿਹੜਾ ਹੈਗਾ ਜੀ।
ਹਾਂਜੀ, ਇਹ ਜਿਹੜੀ ਪਸ਼ੂਆਂ ਦੀ ਹੈ, ਇਹ ਜ਼ਿੰਮੇਵਾਰੀ ਕਿਹਦੀ ਹੈ? ਪਸ਼ੂਆਂ ਦੀ ਰੋਡ ਸਾਫ਼ ਰੱਖਣ ਦੀ ਜ਼ਿੰਮੇਵਾਰੀ ਕਿਹਦੀ ਹੈ ਤੁਹਾਡੇ ਮੁਤਾਬਕ?
ਰੂਲ ਮੁਤਾਬਕ ਯਾਰ ਹੁਣ ਕਮੇਟੀ ਵਾਲੇ, ਮੇਨ ਤਾਂ ਕਮੇਟੀ ਵਾਲਿਆਂ ਦਾ ਬਾਈ ਯਾਰ, ਜਿਹੜੇ ਇੱਥੇ ਆਪਣੇ ਆਪ ਨੂੰ ਬਣਦੇ, ਜਿਹੜੇ ਗਊਸ਼ਾਲਾ ਦੇ ਪ੍ਰਧਾਨ ਬਣਦੇ ਆ, ਆਪਣੇ ਪੈਸੇ ਬਟੋਰ ਰਹੇ ਆ ਲੋਕਾਂ ਦੇ ਵੀ ਹਾਂ ਜੀ ਗਊਸ਼ਾਲਾ ਦੀ ਰੱਖਿਆ ਕਰ ਰਹੇ, ਫਲਾਣਾ ਕਰ ਰਹੇ ਆ। ਹੁਣ ਇਹਨਾਂ ਚੀਜ਼ਾਂ ਨੂੰ ਵੀ ਸਾਂਭਣਾ ਚਾਹੀਦਾ ਹੈ।
ਜੀ ਜੀ।
ਅਸੀਂ ਮਤਲਬ ਕਿਹਨੂੰ ਜਾ ਕੇ ਕਹੀਏ ਕਿ ਹਾਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਡੀ ਭਰਪਾਈ ਕਰ ਦੇਣਗੇ ਆ ਕੇ ਉਹ?
ਜੀ ਜੀ। ਜੀ ਜੀ। ਪਹਿਲਾਂ ਵੀ ਕਹਿੰਦੇ ਬਹੁਤ ਘਟਨਾਵਾਂ ਹੋਈਆਂ ਏ, ਬੰਦੇ ਵੀ ਮਰੇ ਨੇ।
ਐਕਸੀਡੈਂਟ ਹੁੰਦਾ ਹੀ ਹੁੰਦਾ ਜੀ।
ਕਿੰਨਾ ਕਿੰਨਾ ਕੁ ਮਤਲਬ ਪਸ਼ੂ ਘੁੰਮਦੇ ਆ ਰੋਡ ਤੇ?
ਲਗਭਗ ਤਕਰੀਬਨ ਤਕਰੀਬਨ 15 15 20 20 ਦੇ ਝੁੰਡ, ਦੋ ਤਿੰਨ ਤਾਂ ਇੱਕ ਆ ਸਾਹਮਣੇ ਆਪਣੀ ਨਾਲੇ ਦੁਕਾਨ ਦੇ, ਇੱਕ ਇੱਧਰ, ਦੋ ਇੱਧਰ ਪਿਛਲੇ ਪਾਸੇ ਆਪਣੇ ਬੈਠਦੇ ਆ, ਆ ਪਿਛਲੇ ਪਾਸੇ ਇੱਕ ਹੋਰ ਆ ਉੱਧਰ, ਮਤਲਬ 15 15 20 20 10 12 12 ਦੇ ਝੁੰਡ ਇਕੱਠੇ ਬੈਠਦੇ ਆ ਕੇ, ਔਰ ਡਰ ਲੱਗਦਾ ਕੋਲ ਨੂੰ ਲੰਘਣ ਲੱਗਿਆਂ ਦੇ ਵੀ।
ਇੱਕ ਹੋਰ ਸਾਡੇ ਕੋਲ ਵੀ ਇਨਫੋਰਮੇਸ਼ਨ ਹੈ ਕਿ ਦਿਨ ਦੇ ਵਿੱਚ ਫੜ ਲਏ ਜਾਂਦੇ ਤੇ ਰਾਤ ਨੂੰ ਜਿਹੜੇ ਸੈਂਟਰ ਬਣਾਏ ਹੋਏ ਨੇ ਗਊ ਵਾਸਤੇ, ਉਹ ਰਾਤ ਨੂੰ ਛੱਡ ਦਿੰਦੇ ਨੇ, ਇਹ ਵੀ ਸੱਚ ਹੈ ਗੱਲ?
ਸੱਚ ਹੋ ਸਕਦੀ ਹੈ ਵੀਰੇ, ਯਾਰ ਦਿਨ 'ਚ ਦਿਖਦੇ ਨਹੀਂ ਹੈਗੇ, ਰਾਤ ਨੂੰ ਵਾਧੂ ਵਾਧੂ ਇੱਥੇ ਦਿਖਦੇ ਆ।
ਜੀ।
ਰੋਜ਼ ਅਸੀਂ ਕੰਡਾ ਤਾਰ ਲਾ ਕੇ ਜਾਂਦੇ, ਸਾਡੇ ਤੇ ਬਹੁਤ ਬੁਰਾ ਹਾਲ ਕਰਿਆ ਬਾਈ ਇੱਥੇ। ਇੱਕ ਮਹੀਨੇ ਦੇ ਲੱਗ ਛਾਗੇ ਹੋ ਗਏ ਬਾਈ, ਰੋਜ਼ ਕੰਡਾ ਤਾਰ ਲਾ ਕੇ ਜਾਂਦੇ ਅਸੀਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਬਾਈ ਆ ਕੇ ਚੈੱਕ ਕਰ ਸਕਦੇ ਆ, ਜਾ ਕੇ ਦੇਖ ਲਓ ਜੋ ਸਾਡਾ ਹੈਗਾ ਏ, ਇਹਨਾਂ ਨਾਲ ਗੱਲਬਾਤ ਕਰਕੇ ਸਾਡੀ ਭਰਪਾਈ ਕਰਵਾਉਣ ਜੀ। ਮੈਂ ਤਾਂ ਆਪ ਗਰੀਬ ਆਦਮੀ ਬਾਈ, ਇੰਨਾ ਕਿੱਥੇ ਦੇ ਖਰਚਾ ਕਰੂੰਗਾ ਜੀ।
ਅੱਜ 15 ਅਗਸਤ ਆਜ਼ਾਦੀ ਦਿਵਸ ਹੈ ਤੇ ਸਾਨੂੰ ਗੁਲਾਮ ਪਸ਼ੂਆਂ ਨੇ।
ਆਜ਼ਾਦੀ ਕਾਹਦੀ ਬਾਈ ਆਜ਼ਾਦੀ ਆ?
ਹਾਂਜੀ।
ਇਹਨੂੰ ਆਜ਼ਾਦੀ ਨਹੀਂ ਮੰਨਦੇ ਆਪਾਂ ਜੀ, ਅਸੀਂ ਤਾਂ ਉਲਟਾ ਗੁਲਾਮ ਹੈ ਜੀ।
ਜੀ ਜੀ, ਠੀਕ ਹੈ, ਧੰਨਵਾਦ। ਵੀਰ ਜੀ, ਕੀ ਘਟਨਾ ਵਾਪਰੀ ਜਿਹੜੀ ਇੱਥੇ ਰਾਤ ਹੋਈ ਹੈ?
ਰਾਤ ਜੀ ਇਹ ਜਿਹੜੀ ਦੁਕਾਨ ਹੈ ਮੇਰੀ ਸਿਸਵਾ ਰੋਡ ਤੇ ਸਥਿਤ ਹੈ ਜੀ। ਇਹ ਦੁਕਾਨ ਮੈਂ ਇਹਨਾਂ ਨੂੰ ਕਿਰਾਏ 'ਤੇ ਦਿੱਤੀ ਹੋਈ ਹੈ। ਇੱਥੇ ਰਾਤੀ ਅਵਾਰਾ ਪਸ਼ੂ ਜਿਹੜੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਘੁੰਮਦੇ ਆ ਜੀ, ਜਿਨ੍ਹਾਂ ਵਿੱਚ ਸਾਂਢ ਹੈ।
ਤੇ ਜਾਣੀ ਸੂਚਨਾ ਇਹ ਮਿਲੀ ਹੈ ਕਿ ਜਿਹੜੀ ਗੱਡੀ ਤੇਜ਼ ਰਫ਼ਤਾਰ ਤਾਂ ਥੀ ਤੇ ਉਹ ਸਾਂਢ ਨਾਲ ਪਹਿਲਾਂ ਮਰ ਕੇ ਤੇ ਜਿਹੜੀ ਵੱਜੀ ਆ ਤੇ ਸਾਂਢ ਦੀ ਐਟ ਟਾਈਮ ਜਿਹੜੀ ਡੈਥ ਹੋ ਗਈ। ਉਸ ਤੋਂ ਬਾਅਦ ਇਹ ਦੁਕਾਨ ਦੇ ਵਿੱਚ ਬਹੁਤ ਤੇਜ਼ ਰਫ਼ਤਾਰ ਨਾਲ ਵੱਜੀ ਆ ਤੇ ਦੁਕਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ। ਸ਼ਟਰ ਵੀ ਟੁੱਟ ਗਿਆ ਤੇ ਪਿੱਲਰ ਵੀ ਟੁੱਟ ਗਏ ਜੀ ਤੇ ਲੈਂਟਰ ਦਾ ਮੇਰਾ ਜਿਹੜਾ ਉਹ ਵੀ ਬੜਾ ਜ਼ਿਆਦਾ ਨੁਕਸਾਨ ਹੋਇਆ ਜੀ। ਹਾਂਜੀ, ਮੈਂ ਸਰਕਾਰ ਤੋਂ ਮੰਗ ਕਰਦਾ ਇੱਕ ਤਾਂ ਪੂਰੇ ਤੇਜ਼ ਰਫ਼ਤਾਰੀ ਦੇ ਜਿਹੜੇ ਉਹ ਬੋਰਡ ਲਾਏ ਜਾਣ ਤੇ ਦੂਜਾ ਜਿਹੜੇ ਅਵਾਰਾ ਪਸ਼ੂ ਆ ਉਹਨਾਂ ਦੇ ਉੱਪਰ ਨੱਥ ਪਾਈ ਜਾਵੇ।
ਜੀ, ਕੋਈ ਕੰਪਲੇਂਟ ਵਗੈਰਾ ਵੀ ਕਰੋਗੇ ਜੀ?
ਹਾਂਜੀ, ਮੈਂ ਹੁਣੇ ਚੱਲਿਆ ਜੀ ਥਾਣੇ ਤੇ ਮੈਨੂੰ ਹੁਣ ਪਤਾ ਲੱਗਿਆ ਜੀ। ਮੈਂ ਹੁਣੇ ਹੀ ਥਾਣਾ ਸਿਟੀ ਦੇ ਵਿੱਚ ਜਾ ਕੇ ਜੀ ਕੰਪਲੇਂਟ ਜਿਹੜੀ ਉਹ ਮੈਂ ਕਰਨ ਜਾ ਰਿਹਾ ਜੀ, ਹਾਂਜੀ, ਇਹਨਾਂ ਖਿਲਾਫ ਜੀ।
ਹਲੇ ਵੀ ਆ ਦੇਖੋ ਇਹ ਅਵਾਰਾ ਪਸ਼ੂ ਹਲੇ ਵੀ ਆ ਦੇਖੋ ਆਪਣੀ ਦੁਕਾਨ ਦੇ ਯਾਰ ਆ ਘੁੰਮ ਰਹੇ।
ਕਿਹਨਾਂ ਖਿਲਾਫ ਹੈ? ਨੈਸ਼ਨਲ ਹਾਈਵੇ ਅਥਾਰਟੀ?
ਆ ਦੇਖੋ ਜੀ ਇੱਧਰ ਮਾੜਾ ਦਿਖਾ
ਨਹੀਂ ਸਰ, ਮੈਂ ਤਾਂ ਹੁਣ ਫਿਲਹਾਲ ਜੀ ਦੇਖੋ ਗੱਲ ਇਹ ਹੈ ਕਿ ਮੈਨੂੰ ਇਹ ਤਾਂ ਚਲੋ ਪੋਲੀਟੀਕਲ ਮੁੱਦਾ ਹੈ ਜਾਂ ਕੋਈ ਕਾਨੂੰਨੀ ਤੌਰ ਤੇ ਕੋਈ ਹੋਰ ਕਾਰਵਾਈ ਕਰੂਗਾ। ਮੈਂ ਤਾਂ ਜਿਹੜੀ ਕਾਰ ਮਾਲਕ ਦੇ ਚਾਲਕ ਦੇ ਖਿਲਾਫ ਕਾਰਵਾਈ ਪਾਊਂਗਾ ਜੀ, ਉਹ ਫਿਰ ਆਪਣਾ ਦੇਖਾਂਗੇ ਵੀ ਕਿੱਦਾਂ ਕਰਨੀ ਹੈ ਜੀ। ਹਾਂਜੀ।
ਆ ਦੇਖੋ ਜੀ ਇੱਧਰ ਤੁਸੀਂ ਆਹ ਸਾਡੇ ਹਲੇ ਦੁਕਾਨ ਘੁੰਮ ਰਹੇ। ਇਹ ਦੇਖ ਲਓ ਤੁਸੀਂ ਹਲੇ ਵੀ ਮਤਲਬ ਆਹ ਲਾ ਦੇਖ ਲਓ ਜੀ, ਹਲੇ ਵੀ ਏਦਾਂ ਘੁੰਮ ਰਹੇ ਆ। ਇਹ ਨੁਕਸਾਨ ਹੋਊਗਾ ਕਿ ਨਹੀਂ ਹੋਊਗਾ?
ਸੋ ਤੁਸੀਂ ਦੇਖੀਆਂ ਤਸਵੀਰਾਂ ਸਾਰੀਆਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ, ਸਾਂਢ ਦੇ ਨਾਲ ਗੱਡੀ ਟਕਰਾ ਕੇ ਨੁਕਸਾਨ ਹੋਇਆ ਵੀਰਾਂ ਦਾ, ਕਿਰਾਏਦਾਰ ਦਾ ਵੀ ਨੁਕਸਾਨ ਹੋਇਆ ਹੈ ਤੇ ਜਿਹਦੀ ਦੁਕਾਨ ਉਹਦਾ ਵੀ ਨੁਕਸਾਨ ਹੋਇਆ, ਕਿਉਂਕਿ ਇਹ ਕੋਈ ਨਵਾਂ ਮੁੱਦਾ ਨਹੀਂ ਹੈ, ਨਵਾਂ ਨਵਾਂ ਘਟਨਾ ਨਹੀਂ ਹੈਗੀ। ਇਹ ਸਿਸਵਾਂ ਰੋਡ ਤੇ ਇੱਕੋ ਪਰਿਵਾਰ ਦੇ ਦੋ ਜੋ ਮੁੰਡੇ ਸੀਗੇ, ਉਹ ਸਾਂਢ ਦੇ ਨਾਲ ਟਕਰਾ ਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੇ 3-3 ਸਾਲ ਦੇ ਬੱਚੇ ਅਨਾਥ ਯਤੀਮ ਹੋ ਗਏ। ਤੇ ਇੱਕ ਜਿਹੜੀ ਘਟਨਾ ਹੈ ਉਹ ਚਨਾਲੋਂ ਦੇ ਵਿੱਚ ਵੀ ਹੋਈ ਹੈ, ਉੱਥੇ ਵੀ ਇੱਕ ਬੱਚੇ ਦੀ ਜਿਹੜੀ ਘਟਨਾ ਹੈ, ਸਾਂਢ ਦੇ ਨਾਲ ਟਕਰਾ ਕੇ ਉਹਦੀ ਮੌਤ ਹੋ ਚੁੱਕੀ, ਉਹਦਾ ਵੀ 4 ਸਾਲ ਦਾ ਬੱਚਾ ਸੀਗਾ, ਉਹ ਯਤੀਮ ਹੋ ਗਿਆ। ਸੋ ਜਿਹੜੀਆਂ ਇਹ ਘਟਨਾਵਾਂ ਨੇ ਸਾਂਢਾਂ ਦੇ ਨਾਲ ਐਕਸੀਡੈਂਟ ਨੇ, ਇਹ ਕਦੋਂ ਰੁਕਣਗੇ? ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਸਾਡੇ ਕੋਲ ਤੋਂ ਟੈਕਸ ਵੀ ਲੈਂਦੀ ਹੈ ਔਰ ਸਾਡੇ ਕੋਲੋਂ ਜਦੋਂ ਸਾਡੀ ਆਰਸੀ ਕੋਈ ਨਵੀਂ ਗੱਡੀ ਲੈਣੀ ਹੁੰਦੀ ਉਦੋਂ ਵੀ ਸਾਡੇ ਤੋਂ ਗਊ ਟੈਕਸ ਲਿਆ ਜਾਂਦਾ ਹੈ ਤੇ ਭਾਰਤ ਦੇ ਅੰਦਰ ਗਊ ਨੂੰ ਮਾਤਾ ਮੰਨਿਆ ਜਾਂਦਾ, ਪਰ ਇਹ ਸੜਕਾਂ ਤੇ ਰੁਲ ਰਹੀ ਹੈ ਤੇ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਕਿਉਂਕਿ ਕੁਰਾਲੀ ਦੇ ਵਿੱਚ ਵੀ ਕਈ ਸੈਂਟਰ ਬਣੇ ਹੋਏ ਨੇ ਤੇ ਉਹ ਵੀ ਕਹਿੰਦੇ ਰਾਤ ਨੂੰ ਜਿਹੜੇ ਪਸ਼ੂ ਨੇ ਉਹ ਛੱਡ ਦਿੰਦੇ ਨੇ, ਦਿਨ ਦੇ ਵਿੱਚ ਫੜ ਲੈਂਦੇ ਨੇ। ਹੁਣ ਵੀ ਲਾਈਵ ਤਸਵੀਰਾਂ ਤੁਸੀਂ ਸਿਸਵਾਂ ਰੋਡ ਕੁਰਾਲੀ ਦੇ ਦੇਖ ਰਹੇ ਹੋ, ਜਿੱਥੇ ਸੜਕਾਂ ਦੇ ਉੱਪਰ ਅਵਾਰਾ ਡੰਗਰ, ਅਵਾਰਾ ਕੁੱਤੇ ਘੁੰਮ ਰਹੇ ਨੇ, ਕਿਉਂਕਿ ਹਾਈ ਕੋਰਟ ਦਾ ਵੀ ਇੱਕ ਆਰਡਰ ਆਇਆ ਹੈ, ਸੁਪਰੀਮ ਕੋਰਟ ਦਾ ਆਰਡਰ ਆਇਆ ਕੁੱਤਿਆਂ ਦੇ ਪ੍ਰਤੀ। ਇਹਨਾਂ ਦਾ ਕਦੋਂ ਆਰਡਰ ਆਏਗਾ? ਜਿਹੜੇ ਪਸ਼ੂ ਸੜਕਾਂ ਦੇ ਉੱਪਰ ਘੁੰਮ ਰਹੇ, ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਨੈਸ਼ਨਲ ਹਾਈਵੇ ਅਥਾਰਟੀ ਦੀ ਜ਼ਿੰਮੇਵਾਰੀ ਹੈ ਜਾਂ ਇਹ ਜ਼ਿੰਮੇਵਾਰੀ ਕੌਂਸਲ ਦੀ ਹੈ, ਕੁਰਾਲੀ ਕੌਂਸਲ ਦੀ ਹੈ? ਇਹਨਾਂ ਨੂੰ ਕੰਟਰੋਲ ਕਰਨ ਦੀ ਕਿਸੇ ਦੀ ਵੀ ਜ਼ਿੰਮੇਵਾਰੀ ਹੈ ਤਾਂ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਸੋ ਸਾਡੀ ਮਾਣਯੋਗ ਹਾਈ ਕੋਰਟ ਨੂੰ ਅਪੀਲ ਹੈ ਕਿ ਇਹਨਾਂ ਦੇ ਬਾਰੇ ਵੀ ਕੁਝ ਸੋਚਿਆ ਜਾਵੇ, ਕਿਉਂਕਿ ਲਗਾਤਾਰ ਲੋਕਾਂ ਦਾ ਨੁਕਸਾਨ ਹੋ ਰਿਹਾ, ਟੈਕਸ ਵੀ ਦੇ ਰਹੇ ਨੇ, ਫਿਰ ਵੀ ਸਾਨੂੰ ਰੋਡਾਂ ਦੇ ਉੱਪਰ ਡਿਸਟਰਬੈਂਸ ਲਗਾਤਾਰ ਹੋ ਰਹੀ ਹੈ। ਧੰਨਵਾਦ।